Brought you by Independence. कण कण में स्वाद, कण कण में भारत।
ਦੇਸ਼ 78ਵਾਂ ਆਜ਼ਾਦੀ ਦਿਵਸ ਮਨਾਉਣ ਜਾ ਰਿਹਾ ਹੈ। 15 ਅਗਸਤ 1947 ਉਹ ਦਿਨ ਹੈ ਜਦੋਂ ਸਾਨੂੰ ਆਜ਼ਾਦੀ ਮਿਲੀ। ਆਜ਼ਾਦੀ ਅੱਧੀ ਰਾਤ ਨੂੰ ਮਿਲੀ। 15 ਅਗਸਤ ਨੂੰ ਅਸੀਂ ਆਜ਼ਾਦੀ ਦਾ ਦਿਨ ਕਿਉਂ ਮਨਾਉਂਦੇ ਹਾਂ, ਇਸ ਦਿਨ ਨੂੰ ਆਜ਼ਾਦੀ ਲਈ ਕਿਉਂ ਚੁਣਿਆ ਗਿਆ, ਇਹ ਤੁਹਾਨੂੰ ਅੱਜ ਇਸ ਰਿਪੋਰਟ 'ਚ ਦੱਸਣ ਜਾ ਰਹੇ ਹਾਂ। ਮੇਰਾ ਨਾਮ ਪ੍ਰਿੰਸ ਤਾਗਰਾ ਤੇ ਤੁਸੀਂ ਦੇਖ ਰਹੇ ਹੋ Punjab Tak. 1947 ਤੋਂ ਪਹਿਲਾਂ 1930 ਤੋਂ ਲੈ ਕੇ 1947 ਤੱਕ ਭਾਰਤ ਵਿੱਚ ਆਜ਼ਾਦੀ ਦਿਵਸ 26 ਜਨਵਰੀ ਨੂੰ ਮਨਾਇਆ ਜਾਂਦਾ ਸੀ। ਇਹ ਫੈਸਲਾ 1929 ਵਿੱਚ ਲਾਹੌਰ ਵਿੱਚ ਹੋਈ ਕਾਂਗਰਸ ਕਨਵੈਨਸ਼ਨ ਵਿੱਚ ਹੋਇਆ। ਇਸ ਵਿੱਚ ਭਾਰਤ ਨੇ ਪੂਰਨ ਸਵਰਾਜ ਦਾ ਐਲਾਨ ਕੀਤਾ ਸੀ। ਇਸ ਐਲਾਨ ਤੋਂ ਬਾਅਦ ਸਿਵਲ ਨਾ ਫਰਮਾਨੀ ਅੰਦੋਲਨ ਲਈ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਭਾਰਤੀ ਨਾਗਰਿਕਾਂ ਨੂੰ ਬੇਨਤੀ ਕੀਤੀ ਗਈ। ਇਸ ਨਾਲ ਹੀ ਭਾਰਤ ਦੀ ਪੂਰਨ ਆਜ਼ਾਦੀ ਤੱਕ ਹੁਕਮਾਂ ਦੀ ਪਾਲਣਾ ਕਰਨ ਲਈ ਕਿਹਾ ਗਿਆ। ਉਸ ਸਮੇਂ ਭਾਰਤ ਵਿੱਚ ਲਾਰਡ ਮਾਊਂਟਬੇਟਨ ਦਾ ਸ਼ਾਸਨ ਸੀ। ਮਾਊਂਟਬੇਟਨ ਨੇ ਹੀ ਨਿੱਜੀ ਤੌਰ ਤੇ ਭਾਰਤ ਦੀ ਆਜ਼ਾਦੀ ਲਈ 15 ਅਗਸਤ ਦਾ ਦਿਨ ਤੈਅ ਕੀਤਾ ਸੀ। ਇਹ ਦਿਨ ਉਹ ਹੈ ਆਪਣੇ ਕਾਰਜਕਾਲ ਲਈ ਬਹੁਤ ਸੁਭਾਗਸ਼ਾਲੀ ਹੈ, ਯਾਨੀ ਕਿ ਲੱਕੀ ਮੰਨਦੇ ਨੇ। ਦੂਜਾ ਕਾਰਨ ਇਹ ਸੀ ਕਿ ਦੂਜੇ ਵਿਸ਼ਵ ਯੁੱਧ ਦੌਰਾਨ 1945 ਵਿੱਚ ਹੀ 15 ਅਗਸਤ ਵਾਲੇ ਦਿਨ ਜਾਪਾਨ ਦੀ ਫੌਜ ਨੇ ਬ੍ਰਿਟੇਨ ਦੇ ਸਾਹਮਣੇ ਸਰੈਂਡਰ ਕੀਤਾ ਸੀ ਤੇ ਮਾਊਂਟਬੇਟਨ ਉਸ ਸਮੇਂ ਸਾਰੇ ਦੇਸ਼ਾਂ ਦੀਆਂ ਸਹਾਇਕ ਫੌਜਾਂ ਦੇ ਕਮਾਂਡਰ ਸਨ। ਮਾਊਂਟਬੇਟਨ ਦੀ ਯੋਜਨਾ ਵਾਲੀ 3 ਜੂਨ ਦੀ ਤਰੀਕ ਤੇ ਆਜ਼ਾਦੀ ਦੇ ਅਤੇ ਵੰਡ ਸੰਬੰਧੀ ਹੋਈ ਮੀਟਿੰਗ ਵਿੱਚ ਇਹ ਫੈਸਲਾ ਕੀਤਾ ਗਿਆ ਕਿ 3 ਜੂਨ ਦੇ ਪਲਾਨ ਵਿੱਚ ਜਦੋਂ ਆਜ਼ਾਦੀ ਦਾ ਦਿਨ ਤੈਅ ਕੀਤਾ ਗਿਆ ਤਾਂ ਉਸ ਨੇ ਜਨਤਕ ਤੌਰ ਤੇ ਐਲਾਨਿਆ ਗਿਆ ਕਿ ਦੇਸ਼ ਭਰ ਦੇ ਜੋਤਸ਼ੀ ਗੁੱਸੇ 'ਚ ਆ ਗਏ, ਕਿਉਂਕਿ ਜੋਤਸ਼ੀਆਂ ਦਾ ਗਣਨਾ ਦੇ ਅਨੁਸਾਰ 15 ਅਗਸਤ 1947 ਦਾ ਦਿਨ ਅਸ਼ੁਭ ਹੈ ਤੇ ਅਮੰਗਲਕਾਰੀ ਸੀ। ਵਿਕਲਪ ਯਾਨੀ ਕਿ ਆਪਸ਼ਨ ਦੇ ਤੌਰ ਤੇ ਹੋਰ ਤਰੀਕਾਂ ਵੀ ਸੁਲਝਾਈਆਂ ਗਈਆਂ, ਪਰ ਮਾਊਂਟਬੇਟਨ 15 ਅਗਸਤ ਦੀ ਤਾਰੀਖ ਤੇ ਅੜੇ ਰਹੇ। ਇਹ ਉਹਨਾਂ ਲਈ ਖਾਸ ਤਾਰੀਖ ਸੀ। ਲੰਮੀ ਬਹਿਸ ਤੋਂ ਬਾਅਦ ਸਮੱਸਿਆ ਦਾ ਹੱਲ ਕੱਢਦੇ ਹੋਏ ਜੋਤਸ਼ੀਆਂ ਨੇ ਵਿਚਾਲੇ ਦੇ ਰਸਤੇ ਦੀ ਗੱਲ ਕੀਤੀ। ਇਸ ਵਿਚਾਲੇ ਰਸਤੇ ਦੇ ਤਹਿਤ ਆਜ਼ਾਦੀ ਲਈ 14 ਅਤੇ 15 ਅਗਸਤ ਦੀ ਰਾਤ ਦਾ ਸਮਾਂ ਸੁਝਾਇਆ ਗਿਆ ਤੇ ਇਸ ਦੇ ਪਿੱਛੇ ਅੰਗਰੇਜ਼ੀ ਸਮੇਂ ਦਾ ਵੀ ਹਵਾਲਾ ਦਿੱਤਾ ਗਿਆ, ਕਿਉਂਕਿ ਅੰਗਰੇਜ਼ੀ ਰਿਵਾਜ ਦੇ ਅਨੁਸਾਰ ਰਾਤ 12 ਵਜੇ ਤੋਂ ਬਾਅਦ ਨਵਾਂ ਦਿਨ ਸ਼ੁਰੂ ਹੋ ਜਾਂਦਾ ਹੈ, ਜਦ ਕਿ ਹਿੰਦੀ ਗਣਨਾ ਦੇ ਅਨੁਸਾਰ ਨਵੇਂ ਦਿਨ ਦੀ ਸ਼ੁਰੂਆਤ ਸੂਰਜ ਉੱਗਣ ਦੇ ਨਾਲ ਹੁੰਦੀ ਹੈ। ਤੇ ਜੋਤਸ਼ੀ ਇਸ ਗੱਲ ਤੇ ਅੜੇ ਰਹੇ ਕਿ ਸੱਤਾ ਦੇ ਬਦਲਾਅ ਦੀ ਗੱਲਬਾਤ 48 ਮਿੰਟ ਦੀ ਮਿਆਦ ਵਿੱਚ ਪੂਰੀ ਕੀਤੀ ਜਾਏ, ਜੋ ਕਿ ਅਭਿਜੀਤ ਮਹੂਰਤ ਵਿੱਚ ਆਉਂਦੀ ਹੈ। ਇਹ ਮਹੂਰਤ 11:51 ਮਿੰਟ ਤੋਂ ਸ਼ੁਰੂ ਹੋ ਕੇ 12:15 ਮਿੰਟ ਤੱਕ ਪੂਰੇ 24 ਮਿੰਟ ਦੀ ਮਿਆਦ ਕਰਦਾ ਸੀ ਤੇ ਭਾਸ਼ਣ 12:39 ਮਿੰਟ ਤੱਕ ਦਿੱਤਾ ਜਾਣਾ ਸੀ। ਇਸ ਤੈਅ ਕੀਤੇ ਸਮੇਂ ਦੇ ਅੰਦਰ ਹੀ ਜਵਾਹਰ ਲਾਲ ਨਹਿਰੂ ਨੂੰ ਭਾਸ਼ਣ ਦੇਣਾ ਸੀ ਅਤੇ ਅੰਤ ਵਿੱਚ ਇਹੀ ਫਾਈਨਲ ਕੀਤਾ ਗਿਆ ਕਿ ਅੱਧੀ ਰਾਤ ਨੂੰ ਭਾਰਤ ਨੂੰ ਆਜ਼ਾਦੀ ਮਿਲੀ।
ਸ਼ੁਰੂਆਤੀ ਤੌਰ ਤੇ ਬ੍ਰਿਟੇਨ ਨੇ ਭਾਰਤ ਨੂੰ ਜੂਨ 1948 ਤੱਕ ਪਾਵਰ ਟ੍ਰਾਂਸਫਰ ਕਰਨੀ ਸੀ, ਯਾਨੀ ਕਿ ਸੱਤਾ ਦੇਣੀ ਸੀ। ਫਰਵਰੀ 1947 ਵਿੱਚ ਸੱਤਾ ਪ੍ਰਾਪਤ ਕਰਦੇ ਹੀ ਲਾਰਡ ਮਾਊਂਟਬੇਟਨ ਨੇ ਭਾਰਤੀ ਲੀਡਰਾਂ ਨਾਲ ਅਸਹਿਮਤੀ ਬਣਾਉਣ ਲਈ ਤੁਰੰਤ ਗੱਲਬਾਤ ਸ਼ੁਰੂ ਕਰ ਦਿੱਤੀ। ਪਰ ਸਭ ਕੁਝ ਇੰਨਾ ਆਸਾਨ ਨਹੀਂ ਸੀ, ਖਾਸ ਕਰਕੇ ਜਦੋਂ ਵੰਡ ਦੇ ਮਸਲੇ ਉੱਤੇ ਜਿੰਨਾ ਅਤੇ ਨਹਿਰੂ ਵਿਚਕਾਰ ਕਨਫਲਿਕਟ ਦੀ ਸਥਿਤੀ ਬਣ ਗਈ ਹੋਈ ਸੀ। ਜਿੰਨਾ ਦੀ ਵੱਖ ਦੇਸ਼ ਬਣਾਉਣ ਦੀ ਮੰਗ ਨੇ ਵੱਡੇ ਪੈਮਾਨੇ ਤੇ ਭਾਰਤ ਵਿੱਚ ਸੰਪਰਦਾਇਕ ਦੰਗੇ ਭੜਕਾਏ ਅਤੇ ਹਰ ਦਿਨ ਹਾਲਾਤ ਬੇਕਾਬੂ ਹੋਣ ਲੱਗੇ। ਨਿਸ਼ਚਿਤ ਤੌਰ ਤੇ ਇਹ ਸਭ ਮਾਊਂਟਬੇਟਨ ਨੇ ਨਹੀਂ ਸੋਚਿਆ ਹੋਵੇਗਾ। ਇਸ ਲਈ ਇਹਨਾਂ ਹਾਲਾਤਾਂ ਨੇ ਮਾਊਂਟਬੇਟਨ ਨੂੰ ਮਜਬੂਰ ਕੀਤਾ ਕਿ ਭਾਰਤ ਦੀ ਆਜ਼ਾਦੀ ਦਾ ਦਿਨ 1948 ਦੀ ਬਜਾਏ 1947 ਚ ਤੈਅ ਕੀਤਾ ਜਾਵੇ। ਸਾਲ 1945 ਵਿੱਚ ਦੂਜੇ ਵਿਸ਼ਵ ਯੁੱਧ ਦੇ ਖਤਮ ਹੋਣ ਦੇ ਸਮੇਂ ਬ੍ਰਿਟਿਸ਼ ਆਰਥਿਕ ਤੌਰ ਤੇ ਕਮਜ਼ੋਰ ਹੋ ਗਏ ਸਨ ਅਤੇ ਉਹਨਾਂ ਨੇ ਇੰਗਲੈਂਡ ਵਿੱਚ ਆਪਣਾ ਸ਼ਾਸਨ ਚਲਾਉਣਾ ਵੀ ਇੱਕ ਸੰਘਰਸ਼ ਸਮਝ ਰਹੇ ਸੀ। ਅਜਿਹਾ ਵੀ ਕਿਹਾ ਜਾਂਦਾ ਹੈ ਕਿ ਬ੍ਰਿਟਿਸ਼ ਸ਼ਾਸਨ ਲਗਭਗ ਦਿਵਾਲੀਆ ਹੋਣ ਦੇ ਕਗਾਰ ਤੇ ਸੀ। ਮਹਾਤਮਾ ਗਾਂਧੀ ਅਤੇ ਸੁਭਾਸ਼ ਚੰਦਰ ਬੋਸ ਦੀਆਂ ਗਤੀਵਿਧੀਆਂ ਇਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ। 1940 ਦੀ ਸ਼ੁਰੂਆਤ ਤੋਂ ਹੀ ਗਾਂਧੀ ਅਤੇ ਬੋਸ ਦੀਆਂ ਗਤੀਵਿਧੀਆਂ ਨੇ ਜਨਤਾ ਨੂੰ ਉਤਸ਼ਾਹਿਤ ਕਰ ਦਿੱਤਾ ਸੀ ਅਤੇ ਦਹਾਕੇ ਦੀ ਸ਼ੁਰੂਆਤ ਵਿੱਚ ਹੀ ਬ੍ਰਿਟਿਸ਼ ਸ਼ਾਸਨ ਲਈ ਇੱਕ ਚਿੰਤਾ ਦਾ ਮਸਲਾ ਬਣ ਗਿਆ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਅੰਦੋਲਨ ਇੰਨਾ ਤੇਜ਼ ਹੋ ਗਿਆ ਕਿ ਬ੍ਰਿਟਿਸ਼ ਸ਼ਾਸਨ ਦੀਆਂ ਜੜ੍ਹਾਂ ਹਿੱਲ ਗਈਆਂ ਅਤੇ ਉਹਨਾਂ ਨੇ ਦੇਸ਼ ਛੱਡਣ ਵਿੱਚ ਹੀ ਆਪਣੀ ਬਿਹਤਰੀ ਸਮਝੀ। ਆਖਿਰਕਾਰ 15 ਅਗਸਤ 1947 ਨੂੰ ਭਾਰਤ ਨੂੰ ਆਜ਼ਾਦੀ ਮਿਲੀ ਤੇ ਹਰ ਸਾਲ ਇਸ ਦਿਨ ਆਜ਼ਾਦੀ ਦਾ ਜਸ਼ਨ ਮਨਾਇਆ ਜਾਂਦਾ ਹੈ। ਤੇ ਆਜ਼ਾਦੀ ਦੇ ਦਿਹਾੜੇ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।